ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਹੇ ਹਾਂ ਪ੍ਰੋਗਰਾਮ ਸਪੈਸ਼ਲ ਰਿਪੋਰਟ ਅਤੇ ਮੈਂ ਹਾਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਤਾਜ਼ਾ ਅੰਕ ਵਿੱਚ 1984 ਦੇ ਸਿੱਖ ਵਿਰੋਧੀ ਕਤਲੇਆਮ ਸੰਬੰਧੀ ਉਸ ਉੱਤੇ ਚਰਚਾ ਕਰਾਂਗੇ। ਇਹ ਜਿਹੜਾ ਮਾਮਲਾ ਹੈ, ਬਹੁਤ ਸੰਜੀਦਾ ਤੇ ਦੁਖਦ ਘਟਨਾਕ੍ਰਮ, 1984 ਦੇ ਸਿੱਖ ਵਿਰੋਧੀ ਕਤਲੇਆਮ ਵਾਲਾ ਘਟਨਾਕ੍ਰਮ, ਇਹਦੇ ਵਿੱਚ ਕਿਵੇਂ ਜਾਂਚ ਲਟਕਦੀ ਰਹੀ ਹੈ, ਸਾਲਾਂ ਬੱਧੀ ਗੱਲ ਚੱਲਦੀ ਆ ਰਹੀ ਹੈ ਜਾਂਚ ਦੀ ਤੇ ਹਾਲੇ ਤੱਕ ਕਿਸੇ ਵੱਡੀ ਸਜ਼ਾ ਦੀ ਗੱਲ ਸਾਹਮਣੇ ਨਹੀਂ ਆਈ ਤੇ ਮਾਮਲੇ ਅਦਾਲਤਾਂ ਦੀ ਧੂੜ ਫੱਕ ਰਹੇ ਨੇ। ਪੀੜਤ ਜਿਹੜੇ ਨੇ, ਕਿਵੇਂ ਉਹਨਾਂ ਦੇ ਜ਼ਖਮ ਹਾਲੇ ਵੀ ਹਰੇ ਨੇ ਤੇ ਵਾਰ-ਵਾਰ ਕੁਰੇਦੇ ਜਾਂਦੇ ਨੇ। ਸਿਆਸੀ ਪਾਰਟੀਆਂ ਕਿਵੇਂ ਇਸ ਮਸਲੇ ਉੱਤੇ ਸਿਰਫ ਸਿਆਸਤ ਹੀ ਕਰ ਰਹੀਆਂ ਨੇ, ਬਿਆਨ ਦੇ ਕੇ ਬੁੱਤਾ ਸਾਰ ਲੈਂਦੀਆਂ ਨੇ ਤੇ ਇਹ ਜਿਹੜਾ ਮਾਮਲਾ ਆ, ਇੰਨੇ ਦਹਾਕੇ ਬੀਤ ਜਾਣ ਦੇ ਬਾਵਜੂਦ ਹਾਲੇ ਵੀ ਉਸੇ ਤਰ੍ਹਾਂ ਦਾ ਇੱਕ ਦੁੱਖ ਦਰਦ ਸਿੱਖ ਕੌਮ, ਖਾਸ ਕਰ ਕਤਲੇਆਮ ਦੇ ਪੀੜਤਾਂ ਨੂੰ ਲੈ ਕੇ ਵਾਰ-ਵਾਰ ਸਾਹਮਣੇ ਆਉਂਦਾ। ਇਸ ਉੱਤੇ ਚਰਚਾ ਕਰਾਂਗੇ ਅੱਜ ਦੀ ਇਸੇ ਗੱਲਬਾਤ ਦੇ ਤਾਜ਼ਾ ਸਿਲਸਿਲੇ ਵਿੱਚ। ਵਿਸ਼ਾ ਬੜਾ ਜ਼ਰੂਰੀ ਹੈ ਜਿਹਦੇ ਬਾਰੇ ਗੱਲ ਕਰ ਰਹੇ ਹਾਂ, 1984 ਦਾ ਸਿੱਖ ਵਿਰੋਧੀ ਕਤਲੇਆਮ ਦਾ ਉਹ ਕਾਲਾ ਪੰਨਾ, ਜਿਹਦੀ ਗੱਲ ਹਰ ਵਾਰ ਸਾਲ ਦੇ ਇਹਨਾਂ ਦਿਨਾਂ ਦੌਰਾਨ ਅਕਤੂਬਰ, ਆਉਂਦੇ ਮਹੀਨੇ ਅਕਤੂਬਰ ਤੇ ਖਾਸ ਕਰ ਨਵੰਬਰ ਮਹੀਨੇ ਦੇ ਸ਼ੁਰੂ ਵਿੱਚ ਹੋਣੀ ਹੈ। ਕਤਲੇਆਮ ਪੀੜਤਾਂ ਦਾ ਜਿਹੜਾ ਦੁੱਖ ਹੈ, ਇੱਕ ਵਾਰ ਫਿਰ ਉੱਭਰਦਾ। ਵੈਸੇ ਤਾਂ ਉਹ ਸਾਰਾ ਸਾਲ ਕੱਲਾ ਕੱਲਾ ਦਿਨ ਦਰਦ ਹੰਢਾ ਰਹੇ ਨੇ ਉਹ ਲੋਕ ਜਿਨ੍ਹਾਂ ਨੇ ਆਪਣੇ ਪਰਿਵਾਰਕ ਜੀਅ ਗਵਾਏ, ਆਪਣਾ ਸਭ ਕੁਝ ਅੱਖਾਂ ਮੂਹਰੇ ਤਬਾਹ ਹੁੰਦਾ ਵੇਖਿਆ, ਪਲ ਪਲ ਉਸ ਘਟਨਾਕ੍ਰਮ ਨੂੰ ਹੁਣ ਵੀ ਜੀ ਰਹੇ ਨੇ। ਤੇ ਹੁਣ ਜੋ ਤਾਜ਼ਾ ਕਾਰਵਾਈ ਹੋਈ ਹੈ, ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਵੱਲੋਂ ਜੋ ਸੱਜਣ ਕੁਮਾਰ ਨੂੰ ਬਰੀ ਕੀਤਾ ਗਿਆ, ਇਹ ਇੱਕ ਕਾਫੀ ਵੱਡਾ ਘਟਨਾਕ੍ਰਮ ਮੰਨਿਆ ਜਾਣਾ ਚਾਹੀਦਾ। ਤੇ ਮਾਮਲਿਆਂ ਦੀ ਸੰਬੰਧੀ ਜੋ ਇਨਸਾਫ ਦੀ ਪ੍ਰਕਿਰਿਆ ਚੱਲ ਰਹੀ ਹੈ, ਲੰਮੀ ਪ੍ਰਕਿਰਿਆ ਚੱਲ ਰਹੀ ਹੈ, ਉਸ ਬਾਰੇ ਵੀ ਜ਼ਰੂਰ ਗੌਰ ਹੋਣਾ ਚਾਹੀਦਾ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ 39 ਸਾਲ ਹੋ ਗਏ ਨੇ, ਆਉਂਦੇ ਸਾਲ 40 ਸਾਲ ਹੋ ਜਾਣੇ ਨੇ। ਜਦੋਂ ਦੇਸ਼ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ, ਉਸੇ ਸਾਲ 1984 ਦੇ ਸਿੱਖ ਵਿਰੋਧੀ ਕਤਲੇਆਮ ਦੇ 40 ਸਾਲ ਹੋ ਜਾਣੇ ਨੇ। ਕਿੰਨਾ ਲੰਮਾ ਅਰਸਾ। ਤਾਂ ਨਾਲ ਦੀ ਨਾਲ ਇਸ ਗੱਲ ਉੱਪਰ ਵੀ ਧਿਆਨ ਦੇਣਾ ਪੈਣਾ ਕਿ 40 ਸਾਲ ਇਸ ਗੱਲ ਨੂੰ ਵੀ ਹੋ ਗਏ ਨੇ ਕਿ ਹਾਲੇ ਸੁਣਵਾਈ ਚੱਲ ਰਹੀ ਹੈ। ਕੀ ਇੰਨਾ ਲੰਮਾ ਸਮਾਂ ਇਸ ਵੱਡੇ ਘਟਨਾਕ੍ਰਮ ਦੀ ਜਾਂਚ ਲਈ ਲੱਗਣਾ ਚਾਹੀਦਾ ਸੀ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਜੋ ਇਸ ਵੇਲੇ ਉੱਭਰਦਾ, ਸਭ ਦੇ ਸਾਹਮਣੇ ਉੱਭਰਦਾ।
ਆਪਾਂ ਗੱਲ ਸਿਆਸੀ ਪਾਰਟੀਆਂ ਦੀ ਵੀ ਕੀਤੀ ਕਿ ਕਿਵੇਂ ਇਸ ਮੁੱਦੇ ਨੂੰ ਸਿਆਸੀ ਪਾਰਟੀਆਂ, ਸਿਆਸੀ ਆਗੂ ਵਰਤਦੇ ਰਹੇ ਨੇ ਚੋਣਾਂ ਵੇਲੇ ਵੀ। ਕਤਲੇਆਮ ਪੀੜਤਾਂ ਦੇ ਨਾਲ ਕਿਹੜੀ ਧਿਰ ਖੜ੍ਹੀ ਹੈ, ਕਿਹੜੀ ਸਿਆਸੀ ਪਾਰਟੀ ਖੜ੍ਹੀ ਹੈ, ਕੀ ਵਾਕਈ ਕਿਸੇ ਨੂੰ ਹਮਦਰਦੀ ਹੈ ਜਾਂ ਕੌਣ ਲੜਾਈ ਲੜ ਰਿਹਾ ਹੈ, ਲਗਾਤਾਰ ਲੜ ਰਿਹਾ ਹੈ, ਪੀੜਤਾਂ ਦੇ ਨਾਲ ਖੜ੍ਹਿਆ ਨਜ਼ਰ ਆਉਂਦਾ, ਇਹਦੇ ਬਾਰੇ ਸੋਚਣਾ ਪੈਂਦਾ। ਉਸ ਵੇਲੇ ਕਤਲੇਆਮ ਜਦੋਂ ਹੋਇਆ 1984 ਵਿੱਚ ਦੇਸ਼ ਦੀ ਮਜ਼ਬੂਤ ਪਾਰਟੀ ਕਾਂਗਰਸ ਸੀ। ਸੁਭਾਵਿਕ ਆ, ਕਾਂਗਰਸੀ ਆਗੂਆਂ ਦੇ ਨਾਂ ਵਿੱਚ ਆਉਂਦੇ ਨੇ, ਕਾਂਗਰਸ ਵੱਲ ਉਂਗਲੀ ਉੱਠਦੀ ਹੈ। ਮੁੱਖ ਗੁਨਾਹਗਾਰ ਕਾਂਗਰਸ ਪਾਰਟੀ ਨੂੰ, ਉਹਨਾਂ ਦਿਨਾਂ ਦੀ ਕਾਂਗਰਸ ਪਾਰਟੀ ਨੂੰ ਮੰਨਿਆ ਜਾਂਦਾ ਤੇ ਕਾਂਗਰਸ ਨੂੰ ਇਹਦਾ ਸੇਕ ਪੰਜਾਬ ਵਿੱਚ ਲੱਗਦਾ ਵੀ ਰਿਹਾ ਤੇ ਇਹ ਇੱਕ ਅਜਿਹਾ ਮਾਮਲਾ ਹੈ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਹਮੇਸ਼ਾ ਲਈ ਜੁੜ ਗਿਆ। ਪਰ ਕੀ ਜਿਹੜੀਆਂ ਬਾਕੀ ਧਿਰਾਂ ਨੇ ਉਹ ਇਸ ਮਾਮਲੇ ਉੱਤੇ ਇਨਸਾਫ ਦਿਵਾਉਣ ਲਈ ਤਤਪਰ ਨੇ? ਇਹ ਵੀ ਇੱਕ ਬਹੁਤ ਵੱਡਾ ਸਵਾਲ ਉੱਭਰਦਾ। ਪੰਜਾਬ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸੱਤਾਧਾਰੀ ਧਿਰ ਗੱਠਜੋੜ ਵਿੱਚ ਵੀ ਰਹੇ ਨੇ ਤੇ ਹੁਣ ਤੱਕ ਜੇ ਆਪਾਂ ਪਾਰਲੀਮੈਂਟ ਦਾ ਇਤਿਹਾਸ ਵੇਖੀਏ ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਜ਼ਿਕਰ ਤਾਂ ਹੁੰਦਾ 1984 ਦੇ ਸਿੱਖ ਵਿਰੋਧੀ ਕਤਲੇਆਮ ਦਾ, ਗੱਲ ਵੀ ਹੁੰਦੀ ਹੈ, ਕਾਂਗਰਸ ਪਾਰਟੀ ਵੱਲ ਉਂਗਲ ਵੀ ਉੱਠਦੀ ਹੈ, ਪਰ ਹੁਣ ਤਾਈਂ ਸਿਰਫ ਇੱਕ ਹੀ ਪ੍ਰਧਾਨ ਮੰਤਰੀ ਨੇ ਇਸ ਮੁੱਦੇ ਉੱਤੇ ਮਾਫੀ ਮੰਗੀ ਸੀ ਪਾਰਲੀਮੈਂਟ ਦੇ ਵਿੱਚ, ਤੇ ਉਹ ਸਨ ਕਾਂਗਰਸ ਦੇ ਹੀ ਪ੍ਰਧਾਨ ਮੰਤਰੀ, ਉਹ ਵੀ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ। ਉਸ ਤੋਂ ਇਲਾਵਾ ਨੱਪੇ ਤੋਲੇ ਲਫ਼ਜ਼ਾਂ ਵਿੱਚ ਤਾਂ ਸਾਰਿਆਂ ਨੇ ਇਸ ਮੁੱਦੇ ਉੱਤੇ ਗੱਲ ਕੀਤੀ ਹੈ, ਪਰ ਜਦੋਂ ਗੱਲ ਇਨਸਾਫ ਦੀ ਆਉਂਦੀ ਹੈ ਤਾਂ ਕੀ ਮੁਕੰਮਲ ਤੇਜ਼ੀ ਦੇ ਨਾਲ, ਮੁਕੰਮਲ ਤੌਰ ਤੇ ਗਹਿਰ ਗੰਭੀਰ ਅੰਦਾਜ਼ ਦੇ ਵਿੱਚ ਕੀ ਜਾਂਚ ਚੱਲੀ ਹੈ, ਚਾਰਾਜੋਈ ਚੱਲੀ ਹੈ? ਹਾਲਾਂਕਿ ਕਈ ਵਾਰ ਕੋਸ਼ਿਸ਼ਾਂ ਹੁੰਦੀਆਂ ਨੇ ਇਨਸਾਫ ਦਿਵਾਉਣ ਲਈ। ਉੱਤਰ ਪ੍ਰਦੇਸ਼ ਵਿੱਚ ਉੱਥੋਂ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਦੁਬਾਰਾ SIT ਬਣਾਈ। ਕਾਨਪੁਰ ਅਤੇ ਲਾਗਲੇ ਇਲਾਕਿਆਂ ਵਿੱਚ ਜੋ ਸਿੱਖ ਕਤਲੇਆਮ ਦੀ ਘਟਨਾ ਵਾਪਰੀ ਸੀ, ਉਹਨਾਂ ਦਿਨਾਂ ਦੌਰਾਨ SIT ਦੁਬਾਰਾ ਬਣਾਈ ਗਈ। 90 ਦੇ ਕਰੀਬ ਲੋਕਾਂ ਦੇ ਨਾਂ ਦੁਬਾਰਾ ਕੱਢੇ ਗਏ, ਦੁਬਾਰਾ ਉਹਨਾਂ ਦੀ ਜਾਂਚ ਕੀਤੀ ਗਈ, ਜਿਹੜੇ ਉਹਨਾਂ ਚੋਂ ਜੀਵਤ ਨੇ ਇਸ ਵੇਲੇ ਉਹਨਾਂ ਦੀ ਪਛਾਣ ਕੀਤੀ ਗਈ ਤੇ ਦੁਬਾਰਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ।
ਸੋ ਉੱਥੇ ਕੰਮ ਹੋਇਆ ਵੀ ਹੈ, ਕਈ ਥਾਂ ਕੰਮ ਹੋ ਵੀ ਰਿਹਾ, ਪਰ ਵੱਡੇ ਪੱਧਰ ਉੱਤੇ ਜੇਕਰ ਆਪਾਂ ਵੇਖੀਏ, ਕੌਮੀ ਪੱਧਰ ਉੱਤੇ ਜੇਕਰ ਆਪਾਂ ਵੇਖੀਏ, ਤਾਂ ਕਈ ਮਾਮਲੇ ਤਾਂ ਹਾਲੇ ਸ਼ਾਇਦ ਬਾਹਰ ਵੀ ਨਹੀਂ ਨਿਕਲੇ ਹੋਣਗੇ ਉਹਨਾਂ ਦਿਨਾਂ ਦੇ। ਉੱਤਰ ਪ੍ਰਦੇਸ਼ 'ਚ ਜਿਵੇਂ ਜਾਂਚ ਹੋਈ ਤੇ ਦੁਬਾਰਾ ਨਾ ਨਿਕਲੇ, ਇਸ ਤੋਂ ਇਸ ਗੱਲ ਦੀ ਵੀ ਸੰਭਾਵਨਾ ਜ਼ਾਹਰ ਹੁੰਦੀ ਹੈ ਕਿ ਹਾਲੇ ਵੀ ਕਈ ਥਾਂ ਕਈ ਮਾਮਲੇ ਅਜਿਹੇ ਨੇ ਜੋ ਦਰਜ ਨਹੀਂ ਹੋਏ ਜਾਂ ਜਿਨ੍ਹਾਂ ਸੰਬੰਧੀ ਜਾਂਚ ਹਾਲੇ ਕੀਤੀ ਜਾਵੇ ਤਾਂ ਬਹੁਤ ਕੁਝ ਸਾਹਮਣੇ ਆ ਸਕਦਾ ਹੈ। ਹੋਂਦ ਚਿੱਲੜ ਦਾ ਤੁਹਾਨੂੰ ਯਾਦ ਹੋਣਾ ਕਿਵੇਂ ਇੱਕ ਸਿੱਖ ਪੱਤਰਕਾਰ ਨੇ, ਮਨਵਿੰਦਰ ਸਿੰਘ ਨੇ ਲੰਮੇ ਸਮੇਂ ਖੋਜ ਕਰਨ ਤੋਂ ਬਾਅਦ ਉਹ ਮਾਮਲਾ ਪ੍ਰਕਾਸ਼ ਵਿੱਚ ਲਿਆਂਦਾ ਸੀ, ਨਹੀਂ ਤਾਂ ਉਹਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਸੀ। ਸੋ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ delhi ਜਾਂ ਹੋਰ ਥਾਵਾਂ ਉੱਤੇ ਕਈ ਮਾਮਲੇ ਕਤਲੇਆਮ ਦੇ ਹਾਲੇ ਰਿਪੋਰਟ ਨਹੀਂ ਹੋਏ ਹੋਣਗੇ ਜਾਂ ਦਰਜ ਨਹੀਂ ਹੋਏ ਹੋਣਗੇ, ਕਿਉਂਕਿ ਉਹਨਾਂ ਦਿਨਾਂ ਦੌਰਾਨ ਮਾਮਲੇ ਦਰਜ ਹੋਣ ਸੰਬੰਧੀ ਵੀ ਕਿਹੋ ਜਿਹੀ ਕਾਰਵਾਈ ਚੱਲਦੀ ਸੀ, ਇਹ ਵੀ ਜੱਗ ਜ਼ਾਹਿਰ ਹੈ। ਸੋ ਸਿਆਸੀ ਪਾਰਟੀਆਂ ਦਾ ਫਰਜ਼ ਬਣਦਾ ਕਿ ਇਸ ਮੁੱਦੇ ਉੱਤੇ, ਸਾਰੀਆਂ ਸਿਆਸੀ ਪਾਰਟੀਆਂ ਦਾ ਫਰਜ਼ ਬਣਦਾ ਹੈ ਕਿ ਸਿੱਖ ਕੌਮ ਦੀ ਇਸ ਲੰਮੇ ਚਿਰ ਤੋਂ ਦਰਦ ਦੇ ਰਹੇ ਜ਼ਖਮ ਨੂੰ ਕੁਝ ਘੱਟ ਕੀਤਾ ਜਾਵੇ, ਕਿਉਂਕਿ ਇਹਨੂੰ ਬਿਲਕੁਲ ਮਿਟਾਇਆ ਤਾਂ ਨਹੀਂ ਜਾ ਸਕਦਾ। ਜਿੱਡਾ ਵੱਡਾ ਇਹ ਜ਼ਖਮ ਹੈ 1984 ਦਾ ਸਿੱਖ ਵਿਰੋਧੀ ਕਤਲੇਆਮ ਦਾ ਜ਼ਖਮ ਅਤੇ ਇਹਦੀ ਪੀੜ, ਪਰ ਇਹਦੇ ਉੱਪਰ ਮਰਹਮ ਲਾਈ ਜਾਣੀ ਚਾਹੀਦੀ ਹੈ, ਨਾ ਕਿ ਇਸ ਨੂੰ ਹੋਰ ਵਧਣ ਦਿੱਤਾ ਜਾਵੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਉਹਨਾਂ ਸੰਬੰਧੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੋਚਣਾ ਬਣਦਾ ਹੈ, ਕਿਉਂਕਿ ਦਾਅਵੇ ਹਰੇਕ ਪਾਰਟੀ ਵੱਲੋਂ ਕੀਤੇ ਜਾਂਦੇ ਨੇ ਕਿ ਉਹ ਸਿੱਖ ਕੌਮ ਦੇ ਨਾਲ ਇਨਸਾਫ ਲਈ ਖੜ੍ਹੇ ਨੇ, ਸਿੱਖ ਕੌਮ ਦੀ ਗੱਲ ਕਰ ਰਹੇ ਨੇ, 1984 ਦੇ ਪੀੜਤਾਂ ਨੂੰ ਇਨਸਾਫ ਦਵਾਇਆ ਜਾਵੇਗਾ, ਗੁਨਾਹਗਾਰਾਂ ਨੂੰ ਸਜ਼ਾ ਦਵਾਈ ਜਾਵੇਗੀ, ਇੰਨੇ ਮਾਮਲੇ ਦੁਬਾਰਾ ਖੋਲ੍ਹੇ ਗਏ ਨੇ, ਜਾਂਚ ਚੱਲ ਰਹੀ ਹੈ। ਇਹਨਾਂ ਚੀਜ਼ਾਂ ਦੀ ਸ਼ਲਾਘਾ ਹੁੰਦੀ ਹੈ ਕਿ ਕੰਮ ਹੋ ਰਿਹਾ ਹੈ, ਪਰ ਜਦੋਂ ਸੱਜਣ ਕੁਮਾਰ ਵਰਗੇ ਮੁਲਜ਼ਮ ਬਰੀ ਹੁੰਦੇ ਨੇ ਤਾਂ ਇਹ ਇਸ ਦੁਖਦ ਘਟਨਾਕ੍ਰਮ ਲਈ ਇਨਸਾਫ ਦੀ ਜੋ ਜੱਦੋ-ਜਹਿਦ ਚੱਲ ਰਹੀ ਹੈ, ਉਹਦੇ ਲਈ ਇੱਕ ਝਟਕਾ ਬਣ ਕੇ ਆਉਂਦੇ ਨੇ ਇਹੋ ਜਿਹੇ ਘਟਨਾਕ੍ਰਮ। ਸੋ ਅਦਾਲਤੀ ਪ੍ਰਬੰਧ ਵਿੱਚ ਵੀ ਕਾਫੀ ਸਰਗਰਮੀ ਨਾਲ ਗੱਲ ਜਾਰੀ ਰੱਖਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਅਦਾਲਤ ਨੇ ਤੱਥਾਂ ਦੇ ਆਧਾਰ ਉੱਤੇ ਜੋ ਸਬੂਤ ਮੂਹਰੇ ਪੇਸ਼ ਕੀਤੇ ਜਾਣਗੇ, ਉਸ ਦੇ ਆਧਾਰ ਉੱਤੇ ਗੱਲ ਕਰਨੀ ਹੁੰਦੀ ਹੈ। ਸੋ ਅਜਿਹੇ ਵਿੱਚ ਜ਼ਿੰਮੇਵਾਰੀ ਬਣਦੀ ਹੈ ਕਿ 1984 ਦੇ ਸਿੱਖ ਵਿਰੋਧੀ ਕਤਲੇਆਮ ਲਈ ਪੀੜਤਾਂ ਲਈ ਪੇਸ਼ ਹੋ ਰਹੇ ਜਾਂ ਸਰਕਾਰੀ ਧਿਰ ਜਿਹੜੀ ਜੋ ਇਸ ਮਾਮਲੇ ਦੀ ਲੜਾਈ ਲੜ ਰਹੀ ਹੈ, ਅਦਾਲਤ ਵਿੱਚ ਦਲੀਲਾਂ ਰੱਖ ਰਹੀ ਹੈ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਚੁਸਤੀ ਨਾਲ, ਫੁਰਤੀ ਨਾਲ ਤੇ ਦਲੀਲ ਭਰਪੂਰ ਅੰਦਾਜ਼ ਵਿੱਚ ਇਸ ਕਤਲੇਆਮ ਦੇ ਇਨਸਾਫ ਲਈ ਕਾਰਵਾਈ ਕਰਨ, ਸਬੂਤ ਇਕੱਠੇ ਕਰਨ, ਅਦਾਲਤ ਦੇ ਮੂਹਰੇ ਰੱਖਣ, ਤਾਂ ਜੋ ਅਦਾਲਤ ਇਸ ਮੁੱਦੇ ਉੱਤੇ ਸਬੂਤਾਂ ਸਹਿਤ ਕਤਲੇਆਮ ਪੀੜਤਾਂ ਲਈ ਇਨਸਾਫ ਦੀ ਪ੍ਰਕਿਰਿਆ ਨੂੰ ਆਰੰਭ ਸਕਣ। ਸੋ ਅਦਾਲਤ ਦੇ ਮੂਹਰੇ ਤੱਥ ਰੱਖਣਾ ਇਹ ਵਕੀਲ ਦਾ ਜਾਂ ਉਸ ਧਿਰ ਲਈ ਪੇਸ਼ ਹੋ ਰਹੇ ਕਾਨੂੰਨੀ ਮਾਹਿਰਾਂ ਦਾ ਵੀ ਕੰਮ ਹੈ। ਸੋ ਅਜਿਹੇ ਵਿੱਚ ਜਾਂਚ ਕਰ ਰਹੀ CBI ਜਾਂ ਹੋਰ ਜੋ ਵੀ ਜਾਂਚ ਅਧਿਕਾਰੀ ਨੇ, ਜਾਂਚ ਟੀਮਾਂ ਨੇ, ਉਹ ਵੀ ਜ਼ਰੂਰ ਇਸ ਬੰਨੇ ਸਰਗਰਮੀ ਵਿਖਾਉਣ ਤਾਂ ਕਿ 1984 ਦੇ ਕਤਲੇਆਮ ਪੀੜਤਾਂ ਨੂੰ ਇਨਸਾਫ ਮਿਲ ਸਕੇ ਤੇ ਉਹਨਾਂ ਦੇ ਜ਼ਖਮ ਹੋਰ ਹਰੇ ਨਾ ਹੋਣ। ਸੋ ਬੜਾ ਇੱਕ ਸੰਗੀਨ ਮਾਮਲਾ ਹੈ 1984 ਦੇ ਸਿੱਖ ਵਿਰੋਧੀ ਕਤਲੇਆਮ ਦਾ, ਇਹਦਾ ਸਾਰਾ ਘਟਨਾਕ੍ਰਮ ਤੇ ਇਹਦੇ ਵਿੱਚ ਸਿਆਸਤ ਤੇ ਸਿਆਸੀ ਆਗੂਆਂ ਦਾ ਕਿਹੋ ਜਿਹਾ ਵਤੀਰਾ ਸਾਹਮਣੇ ਆਉਂਦਾ, ਉਹਦੇ ਸੰਬੰਧੀ ਵੀ ਚਰਚਾ ਕਰਨੀ ਬਣਦੀ ਹੈ, ਕਿਉਂਕਿ ਸਿਆਸੀ ਮਾਹੌਲ ਵਿੱਚ ਵੀ ਇਹ ਜਿਹੜਾ ਮੁੱਦਾ ਹਮੇਸ਼ਾ ਚਰਚਾ ਦਾ ਵਿਸ਼ਾ ਬਣਦਾ ਹੈ। ਇਹ ਜਿਹੜਾ ਮਾਮਲਾ ਹੈ ਬਹੁਤ ਸੰਜੀਦਾ ਤੇ ਦੁਖਦ ਘਟਨਾਕ੍ਰਮ, 1984 ਦੇ ਸਿੱਖ ਵਿਰੋਧੀ ਕਤਲੇਆਮ ਵਾਲਾ ਘਟਨਾਕ੍ਰਮ, ਇਹਦੇ ਵਿੱਚ ਕਿਵੇਂ ਜਾਂਚ ਲਟਕਦੀ ਰਹੀ ਹੈ, ਸਾਲਾਂ ਬੱਧੀ ਗੱਲ ਚੱਲਦੀ ਆ ਰਹੀ ਹੈ ਜਾਂਚ ਦੀ ਤੇ ਹਾਲੇ ਤੱਕ ਕਿਸੇ ਵੱਡੀ ਸਜ਼ਾ ਦੀ ਗੱਲ ਸਾਹਮਣੇ ਨਹੀਂ ਆਈ ਤੇ ਮਾਮਲੇ ਅਦਾਲਤਾਂ ਦੀ ਧੂੜ ਫੱਕ ਰਹੇ ਨੇ। ਪੀੜਤ ਜਿਹੜੇ ਨੇ ਕਿਵੇਂ ਉਹਨਾਂ ਦੇ ਜ਼ਖਮ ਹਾਲੇ ਵੀ ਹਰੇ ਨੇ ਤੇ ਵਾਰ-ਵਾਰ ਕੁਰੇਦੇ ਜਾਂਦੇ ਨੇ। ਸਿਆਸੀ ਪਾਰਟੀਆਂ ਕਿਵੇਂ ਇਸ ਮਸਲੇ ਉੱਤੇ ਸਿਰਫ ਸਿਆਸਤ ਹੀ ਕਰ ਰਹੀਆਂ ਨੇ, ਬਿਆਨ ਦੇ ਕੇ ਬੁੱਤਾ ਸਾਰ ਲੈਂਦੀਆਂ ਨੇ। ਤੇ ਇਹ ਜਿਹੜਾ ਮਾਮਲਾ ਆ ਇੰਨੇ ਦਹਾਕੇ ਬੀਤ ਜਾਣ ਦੇ ਬਾਵਜੂਦ ਹਾਲੇ ਵੀ ਉਸੇ ਤਰ੍ਹਾਂ ਦਾ ਇੱਕ ਦੁੱਖ ਦਰਦ ਸਿੱਖ ਕੌਮ, ਖਾਸ ਕਰ ਕਤਲੇਆਮ ਦੇ ਪੀੜਤਾਂ। ਪਹਿਲੀ ਗੱਲ ਤਾਂ ਇਹ ਵੀ ਇੱਕ ਬੜਾ ਦੁਖਦ ਪਹਿਲੂ ਹੈ ਕਿ 1984 ਦਾ ਘਟਨਾਕ੍ਰਮ ਹੈ, 4 ਦਹਾਕੇ ਹੋ ਚੱਲੇ ਨੇ, ਹਾਲੇ ਤੱਕ ਜਾਂਚ ਚੱਲ ਰਹੀ ਹੈ, ਹਾਲੇ ਤੱਕ ਕੇਸ ਚੱਲ ਰਹੇ ਨੇ ਅਦਾਲਤਾਂ ਵਿੱਚ। ਪਹਿਲੀ ਗੱਲ ਤਾਂ ਇਹੀ ਚੀਜ਼ ਆਪਣੇ ਆਪ ਵਿੱਚ ਇੱਕ ਬੜਾ ਦੁਖਦ ਪਹਿਲੂ ਹੈ ਕਿ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਹਾਲੇ ਮਾਮਲੇ ਅਦਾਲਤ ਵਿੱਚ ਚੱਲ ਰਹੇ ਨੇ, ਜਦਕਿ ਜੋ ਮੁੱਖ ਮੁਲਜ਼ਮ ਜਾਂ ਮੁੱਖ ਦੋਸ਼ੀ ਕਹਿ ਲਓ, ਜਿਨ੍ਹਾਂ ਦੀ ਗਵਾਹਾਂ ਨੇ ਵਾਰ-ਵਾਰ ਪਛਾਣ ਕੀਤੀ ਹੈ, ਚਸ਼ਮਦੀਦ ਗਵਾਹ ਜਿਹੜੇ ਵਾਰ-ਵਾਰ ਨਾਂ ਲੈਂਦੇ ਰਹੇ ਨੇ, ਭਾਵੇਂ ਸੱਜਣ ਕੁਮਾਰ, ਜਗਦੀਸ਼ ਟਾਈਟਲਰ, HKL ਭਗਤ, ਹੋਰ ਵੀ ਜਿਹੜੇ ਜਿਨ੍ਹਾਂ ਦੀ ਪਛਾਣ ਕੀਤੀ ਜਾ ਚੁੱਕੀ, ਸ਼ਨਾਖਤ ਗਵਾਹਾਂ ਵੱਲੋਂ ਖੁਦ ਕੀਤੀ ਜਾ ਚੁੱਕੀ ਹੈ, ਉਹ ਵਾਰ-ਵਾਰ ਦੱਸਦੇ ਰਹੇ ਨੇ ਕਿ ਉਹਨਾਂ ਨੇ ਇਹਨਾਂ ਲੋਕਾਂ ਨੂੰ ਵੇਖਿਆ ਉਹਨਾਂ ਦਿਨਾਂ ਦੌਰਾਨ। ਇਸ ਦੇ ਬਾਵਜੂਦ ਹਾਲੇ ਅਦਾਲਤਾਂ ਵਿੱਚ ਮਾਮਲੇ ਚੱਲ ਰਹੇ ਨੇ, ਇੰਨੇ ਸਾਲਾਂ ਤੋਂ ਚੱਲ ਰਹੇ ਨੇ। ਵਾਰ-ਵਾਰ ਫੋਰੈਂਸਿਕ ਜਾਂਚ ਹੁੰਦੀ ਹੈ, ਕਦੇ ਆਵਾਜ਼ ਦੇ ਸੈਂਪਲ ਦੀ ਗੱਲ ਆਉਂਦੀ ਹੈ, ਕਦੇ ਗਵਾਹਾਂ ਦੀ ਗੱਲ ਆਉਂਦੀ ਹੈ, ਕਦੇ ਕਮੇਟੀਆਂ ਦੀ ਰਿਪੋਰਟ ਦੀ ਗੱਲ ਆਉਂਦੀ ਹੈ ਤੇ ਰਾਹਤ ਮਿਲ ਜਾਂਦੀ ਹੈ। ਟਾਈਟਲਰ ਵਾਲੇ ਮਾਮਲੇ ਵਿੱਚ ਵੀ ਕਈ ਵਾਰ ਰਾਹਤ ਮਿਲੀ, ਹੁਣ ਸੱਜਣ ਕੁਮਾਰ ਨੂੰ ਵੀ ਇੱਕ ਮਾਮਲੇ ਵਿੱਚ ਰਾਹਤ ਮਿਲ ਗਈ ਹੈ। ਉਸ ਦੇ ਨਾਲ ਦੋ ਹੋਰ ਵਿਅਕਤੀ, ਉਹਨਾਂ ਨੂੰ ਵੀ ਇਸੇ ਤਰ੍ਹਾਂ ਰਾਹਤ ਮਿਲੀ ਹੈ।
ਸਵਾਲ ਇੱਕ ਵਾਰ ਫਿਰ ਖੜ੍ਹਾ ਹੁੰਦਾ ਹੈ, 1984 ਦੇ ਸਿੱਖ ਵਿਰੋਧੀ ਕਤਲੇਆਮ ਪੀੜਤਾਂ ਨੂੰ ਇਨਸਾਫ ਮਿਲੂਗਾ ਵੀ ਜਾਂ ਕਿੰਨਾ ਸਮਾਂ ਹਾਲੇ ਹੋਰ ਲੱਗੇਗਾ? 4 ਦਹਾਕੇ ਬੀਤ ਚੁੱਕੇ ਨੇ, ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ 40 ਸਾਲ ਹੋਣ ਵਾਲੇ ਨੇ। ਇੱਕ ਬੜਾ ਲੰਮਾ ਅਰਸਾ ਹੁੰਦਾ ਹੈ 40 ਸਾਲਾਂ ਦਾ, ਉਧਰ ਨੂੰ ਗੱਲ ਵੱਧਦੀ ਜਾ ਰਹੀ ਹੈ ਤੇ ਹਾਲੇ ਤੱਕ ਵੀ ਇਹ ਵੀ ਬੜੀ ਹੈਰਾਨੀ ਦੀ ਗੱਲ ਹੈ, ਦੇਖਣ ਨੂੰ ਵੱਡੀ ਗੱਲ ਨਹੀਂ ਲੱਗਦੀ ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਹਾਲੇ ਵੀ 1984 ਦੇ ਉਸ ਘਟਨਾਕ੍ਰਮ ਨੂੰ ਦੰਗੇ ਹੀ ਕਿਹਾ ਜਾ ਰਿਹਾ, 1984 ਦੇ ਸਿੱਖ ਵਿਰੋਧੀ ਦੰਗੇ, ਜਦਕਿ ਉਹ ਜੋ ਕੁਝ ਵੀ ਹੋਇਆ ਉਹ ਦੰਗੇ ਨਹੀਂ ਸੀ, ਉਹ ਯੋਜਨਾਬੱਧ ਕਤਲੇਆਮ ਸੀ। ਹਾਲੇ ਤੱਕ ਦੰਗਿਆਂ ਤੇ ਕਤਲੇਆਮ ਦਾ ਫਰਕ ਹੀ ਨਹੀਂ ਸਮਝਿਆ ਜਾ ਸਕਿਆ। ਖੁਦ ਸਿੱਖ ਕੌਮ ਦੇ ਆਗੂ ਵੀ, ਕਈ ਵੱਡੇ ਵੱਡੇ ਆਗੂ ਦੰਗੇ ਕਹੀ ਜਾਂਦੇ ਆ 1984 ਦੇ ਦੰਗੇ। ਦੰਗੇ ਹੁੰਦੇ ਆ ਜਦੋਂ ਦੋ ਧਿਰਾਂ ਆਪਸ ਵਿੱਚ ਲੜਦੀਆਂ ਨੇ, ਦੋ ਧਿਰਾਂ ਦਾ ਟਕਰਾਅ ਹੁੰਦਾ ਹੈ, ਦੋ ਧਿਰਾਂ ਵੱਲੋਂ ਸਾੜ ਫੂਕ ਹਿੰਸਾ ਕੀਤੀ ਜਾਂਦੀ ਹੈ। ਪਰ ਇੱਥੇ ਸਿੱਖ ਕੌਮ ਵੱਲੋਂ ਹਿੰਸਾ ਨਹੀਂ ਸੀ ਕੀਤੀ ਜਾ ਰਹੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਚੁਣ ਚੁਣ ਕੇ ਘਰਾਂ ਦੀਆਂ ਨਿਸ਼ਾਨੀਆਂ ਲਾ ਕੇ, ਕਾਰੋਬਾਰੀ ਟਿਕਾਣਿਆਂ ਦਾ, ਦੁਕਾਨਾਂ ਦਾ, ਜਿੱਥੇ ਵੀ ਕੋਈ ਸਿੱਖ ਵਸਦਾ ਸੀ, ਵੋਟਰ ਸੂਚੀਆਂ ਲਿਆ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਕਤਲੋ ਗਾਰਤ ਕੀਤੀ ਜਾ ਰਹੀ ਸੀ। ਸੋ ਹਾਲੇ ਵੀ ਇਸ ਚੀਜ਼ ਨੂੰ ਦੰਗੇ ਕਿਵੇਂ ਕਿਹਾ ਜਾ ਸਕਦਾ ਹੈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਇਹ ਵਾਰ-ਵਾਰ ਦੰਗੇ ਲਫ਼ਜ਼ ਵਰਤਣਾ ਉਸ ਦਿਨ, ਉਹਨਾਂ ਦਿਨਾਂ ਦੌਰਾਨ ਜੋ ਘਟਨਾਕ੍ਰਮ ਹੋਇਆ, ਜੋ ਦਰਿੰਦਗੀ, ਜੋ ਜ਼ਾਲਮਾਨਾ ਕਾਰਵਾਈਆਂ ਹੋਈਆਂ, ਕਿ ਉਹਨਾਂ ਦੀ ਗੰਭੀਰਤਾ ਨੂੰ ਘਟਾ ਦਿੰਦਾ ਹੈ ਲਫ਼ਜ਼ ਵਾਰ-ਵਾਰ ਦੰਗੇ ਕਹਿਣਾ, ਜਦ ਕਿ ਉਹ ਦੰਗੇ ਨਹੀਂ ਸੀ, ਉਹ ਕਤਲੇਆਮ ਸੀ, ਯੋਜਨਾਬੱਧ ਪ੍ਰੀ ਪਲੈਨਡ ਇੱਕ ਕਤਲੇਆਮ ਸੀ, ਇਹ ਸਾਰੀ ਦੁਨੀਆ ਮੰਨਦੀ ਹੈ। ਦੂਜਾ ਪਹਿਲੂ ਇਹਦਾ ਸਿਆਸਤ ਦਾ ਹੈ ਕਿ ਜਿਹੜੇ ਸਿਆਸੀ ਆਗੂ ਨੇ, ਕੀ ਇਸ ਮਾਮਲੇ ਉੱਤੇ ਸਿਆਸਤ ਹੀ ਕਰਦੇ ਰਹੇ ਨੇ ਹੁਣ ਤਾਈਂ? ਹਰ ਧਿਰ ਵੱਲੋਂ ਸਿੱਖ ਕੌਮ ਦੇ ਨਾਲ ਹਮਦਰਦੀ ਪ੍ਰਗਟਾਈ ਜਾਂਦੀ ਹੈ ਗੱਲਾਂ ਵਿੱਚ, ਬਿਆਨਾਂ ਵਿੱਚ, ਤੇ ਜਦੋਂ ਇਨਸਾਫ ਦੇਣ ਦੀ ਵਾਰੀ ਆਉਂਦੀ ਹੈ ਉਦੋਂ ਸਿਆਸੀ ਪਾਰਟੀਆਂ ਦੀ ਇਹ ਗਰਮਜੋਸ਼ੀ ਤੇ ਅਪਣੱਤ ਕਿੱਥੇ ਚਲੀ ਜਾਂਦੀ ਹੈ, ਇਹ ਵੀ ਇੱਕ ਸੋਚਣ ਵਾਲਾ ਵਿਸ਼ਾ ਹੈ। ਲਗਾਤਾਰ ਆਪਾਂ ਵੇਖਦੇ ਹਾਂ ਕਿ SIT ਬਣਦੀ ਹੈ, SIT ਬਣਾਉਣ ਲੱਗਿਆਂ ਵੀ ਕਾਫੀ ਗੱਲਬਾਤ ਮੀਡੀਆ ਵਿੱਚ ਆਉਂਦੀ ਹੈ, ਇਨਸਾਫ ਦਿਵਾਉਣ ਸੰਬੰਧੀ ਵੀ ਕਾਫੀ ਗੱਲ ਹੁੰਦੀ ਹੈ, ਦਾਅਵੇ ਕੀਤੇ ਜਾਂਦੇ ਨੇ ਕਿ ਇਨਸਾਫ ਹੋਊਗਾ, ਗੱਲ ਅੱਗੇ ਤੁਰੂਗੀ, ਪਰ ਹੁਣ ਇਹ ਤਾਜ਼ਾ ਮਾਮਲੇ 'ਚ ਇੱਕ ਵਾਰ ਫਿਰ ਸਪਸ਼ਟ ਹੋ ਗਿਆ ਕਿ ਜਿਵੇਂ ਕਿ ਆਮ ਹੁੰਦਾ ਹੈ ਅਦਾਲਤੀ ਕਾਰਵਾਈ ਵਿੱਚ, ਲੰਮੇ ਅਰਸੇ ਬਾਅਦ ਮਾਮਲੇ ਦੀ ਗੰਭੀਰਤਾ ਜਿਹੜੀ ਆ ਘਟਦੀ ਜਾਂਦੀ ਹੈ। ਇੰਨਾ ਲੰਮਾ ਸਮਾਂ ਕੇਸ ਅਦਾਲਤਾਂ ਵਿੱਚ ਚੱਲਦੇ ਨੇ, ਜਾਂਚ ਚੱਲਦੀ ਹੈ, ਸਬੂਤ, ਹਰ ਪ੍ਰਕਿਰਿਆ ਚੱਲਦੀ ਰਹਿੰਦੀ ਹੈ ਕਿ ਮਾਮਲੇ ਦੀ ਗੰਭੀਰਤਾ ਦੇ ਉੱਪਰ ਅਸਰ ਪੈਂਦਾ ਹੈ। ਇਹ ਚੀਜ਼ ਮਾਨਸਿਕਤਾ ਪੱਖੋਂ, ਸਾਈਕੋਲੋਜੀ ਪੱਖੋਂ ਵੀ ਸਮਝੀ ਜਾ ਸਕਦੀ ਹੈ ਤੇ ਸਮਝਣੀ ਬਣਦੀ ਵੀ ਹੈ। ਹੁਣ ਅੱਗੇ ਕਾਰਵਾਈ ਚਲਾਉਣ ਦੀ ਗੱਲ ਕਹੀ ਗਈ ਹੈ delhi ਕਮੇਟੀ ਵੱਲੋਂ, delhi ਕਮੇਟੀ ਦੇ ਆਗੂਆਂ ਵੱਲੋਂ, ਤੇ ਜ਼ਰੂਰੀ ਵੀ ਹੈ ਚੀਜ਼ ਕਿ ਇਸ ਫੈਸਲੇ ਨੂੰ ਜਲਦ ਤੋਂ ਜਲਦ ਚੁਣੌਤੀ ਦਿੱਤੀ ਜਾਵੇ ਤਾਂ ਕਿ ਕਤਲੇਆਮ ਦੇ ਪੀੜਤ ਜੋ ਪਿਛਲੇ 39 ਸਾਲਾਂ ਤੋਂ ਜੋ ਦਰਦ ਹੰਢਾ ਰਹੇ ਨੇ, ਉਹਨਾਂ ਦੇ ਦਰਦ ਵਿੱਚ ਹੋਰ ਵਾਧਾ ਨਾ ਹੋਵੇ। ਬਹੁਤ ਸਾਰੇ ਕਤਲੇਆਮ ਪੀੜਤ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ ਇਹਨਾਂ ਸਮਿਆਂ ਦੌਰਾਨ। ਕਿੰਨੇ ਪਰਿਵਾਰ, ਕਿੰਨੇ ਉਸ ਦੁੱਖ ਦੇ ਪੀੜਤ ਲੋਕ ਇਨਸਾਫ ਉਡੀਕਦੇ ਉਡੀਕਦੇ ਦੁਨੀਆ ਤੋਂ ਚਲੇ ਗਏ। ਸੋ ਹੁਣ ਜੋ ਲੜਾਈ ਲੜ ਰਹੇ ਨੇ ਲੋਕ, ਉਹਨਾਂ ਦੀ ਖਾਤਰ ਬੜਾ ਜ਼ਰੂਰੀ ਹੈ ਕਿ ਇਸ ਫੈਸਲੇ ਨੂੰ ਇਹਦੀ ਨਜ਼ਰਸਾਨੀ ਕੀਤੀ ਜਾਵੇ। ਕਿੱਥੇ ਕਮੀ ਰਹਿ ਰਹੀ ਹੈ ਜਾਂਚ ਵਿੱਚ ਜਾਂ ਅਦਾਲਤ ਦੇ ਮੂਹਰੇ ਤੱਥ ਰੱਖਣ ਵਿੱਚ ਜਾਂ ਦਲੀਲ ਦੇਣ ਵਿੱਚ, ਉਸ ਦਾ ਇੱਕ ਪੱਕਾ ਧਿਆਨ ਰੱਖ ਕੇ, ਨਿਸ਼ਾਨਦੇਹੀ ਕਰਕੇ ਚੰਗੇ ਤਰੀਕੇ ਨਾਲ ਇਸ ਮੁੱਦੇ ਉੱਤੇ ਦਲੀਲ ਭਰਪੂਰ ਗੱਲ ਰੱਖੀ ਜਾਣੀ ਜ਼ਰੂਰੀ ਹੈ ਤੇ ਗਵਾਹਾਂ ਦੀ ਸੁਰੱਖਿਆ ਵੀ ਜਿਹੜੀ ਆ ਉਹ ਯਕੀਨੀ ਬਣਾਈ ਜਾਣੀ ਚਾਹੀਦੀ ਹੈ। ਸੋ ਬੜਾ ਇੱਕ ਸੰਗੀਨ ਮਾਮਲਾ ਹੈ 1984 ਦੇ ਸਿੱਖ ਵਿਰੋਧੀ ਕਤਲੇਆਮ ਦਾ, ਇਹਦਾ ਸਾਰਾ ਘਟਨਾਕ੍ਰਮ ਤੇ ਇਹਦੇ ਵਿੱਚ ਸਿਆਸਤ ਤੇ ਸਿਆਸੀ ਆਗੂਆਂ ਦਾ ਕਿਹੋ ਜਿਹਾ ਵਤੀਰਾ ਸਾਹਮਣੇ ਆਉਂਦਾ, ਉਹਦੇ ਸੰਬੰਧੀ ਵੀ ਚਰਚਾ ਕਰਨੀ ਬਣਦੀ ਹੈ, ਕਿਉਂਕਿ ਸਿਆਸੀ ਮਾਹੌਲ ਵਿੱਚ ਵੀ ਇਹ ਜਿਹੜਾ ਮੁੱਦਾ ਹਮੇਸ਼ਾ ਚਰਚਾ ਦਾ ਵਿਸ਼ਾ ਬਣਦਾ ਹੈ। ਇਹ ਜਿਹੜਾ ਮਾਮਲਾ ਹੈ ਬਹੁਤ ਸੰਜੀਦਾ ਤੇ ਦੁਖਦ ਘਟਨਾਕ੍ਰਮ, 1984 ਦੇ ਸਿੱਖ ਵਿਰੋਧੀ ਕਤਲੇਆਮ ਵਾਲਾ ਘਟਨਾਕ੍ਰਮ, ਇਹਦੇ ਵਿੱਚ ਕਿਵੇਂ ਜਾਂਚ ਲਟਕਦੀ ਰਹੀ ਹੈ, ਸਾਲਾਂ ਬੱਧੀ ਗੱਲ ਚੱਲਦੀ ਆ ਰਹੀ ਹੈ ਜਾਂਚ ਦੀ ਤੇ ਹਾਲੇ ਤੱਕ ਕਿਸੇ ਵੱਡੀ ਸਜ਼ਾ ਦੀ ਗੱਲ ਸਾਹਮਣੇ ਨਹੀਂ ਆਈ ਤੇ ਮਾਮਲੇ ਅਦਾਲਤਾਂ ਦੀ ਧੂੜ ਫੱਕ ਰਹੇ ਨੇ। ਪੀੜਤ ਜਿਹੜੇ ਨੇ, ਕਿਵੇਂ ਉਹਨਾਂ ਦੇ ਜ਼ਖਮ ਹਾਲੇ ਵੀ ਹਰੇ ਨੇ ਤੇ ਵਾਰ-ਵਾਰ ਕੁਰੇਦੇ ਜਾਂਦੇ ਨੇ। ਸਿਆਸੀ ਪਾਰਟੀਆਂ ਕਿਵੇਂ ਇਸ ਮਸਲੇ ਉੱਤੇ ਸਿਰਫ ਸਿਆਸਤ ਹੀ ਕਰ ਰਹੀਆਂ ਨੇ, ਬਿਆਨ ਦੇ ਕੇ ਬੁੱਤਾ ਸਾਰ ਲੈਂਦੀਆਂ ਨੇ। ਤੇ ਇਹ ਜਿਹੜਾ ਮਾਮਲਾ ਆ, ਇੰਨੇ ਦਹਾਕੇ ਬੀਤ ਜਾਣ ਦੇ ਬਾਵਜੂਦ ਹਾਲੇ ਵੀ ਉਸੇ ਤਰ੍ਹਾਂ ਦਾ ਇੱਕ ਦੁੱਖ ਦਰਦ ਸਿੱਖ ਕੌਮ, ਖਾਸ ਕਰ ਕਤਲੇਆਮ ਦੇ ਪੀੜਤਾਂ। ਪਹਿਲੀ ਗੱਲ ਤਾਂ ਇਹ ਵੀ ਇੱਕ ਬੜਾ ਦੁਖਦ ਪਹਿਲੂ ਹੈ ਕਿ 1984 ਦਾ ਘਟਨਾਕ੍ਰਮ ਹੈ, 4 ਦਹਾਕੇ ਹੋ ਚੱਲੇ ਨੇ, ਹਾਲੇ ਤੱਕ ਜਾਂਚ ਚੱਲ ਰਹੀ ਹੈ, ਹਾਲੇ ਤੱਕ ਕੇਸ ਚੱਲ ਰਹੇ ਨੇ ਅਦਾਲਤਾਂ ਵਿੱਚ। ਪਹਿਲੀ ਗੱਲ ਤਾਂ ਇਹੀ ਚੀਜ਼ ਆਪਣੇ ਆਪ ਵਿੱਚ ਇੱਕ ਬੜਾ ਦੁਖਦ ਪਹਿਲੂ ਹੈ ਕਿ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਹਾਲੇ ਮਾਮਲੇ ਅਦਾਲਤ ਵਿੱਚ ਚੱਲ ਰਹੇ ਨੇ, ਜਦਕਿ ਜੋ ਮੁੱਖ ਮੁਲਜ਼ਮ ਜਾਂ ਮੁੱਖ ਦੋਸ਼ੀ ਕਹਿ ਲਓ, ਜਿਨ੍ਹਾਂ ਦੀ ਗਵਾਹਾਂ ਨੇ ਵਾਰ-ਵਾਰ ਪਛਾਣ ਕੀਤੀ ਹੈ, ਚਸ਼ਮਦੀਦ ਗਵਾਹ ਜਿਹੜੇ ਵਾਰ-ਵਾਰ ਨਾਂ ਲੈਂਦੇ ਰਹੇ ਨੇ, ਭਾਵੇਂ ਸੱਜਣ ਕੁਮਾਰ, ਜਗਦੀਸ਼ ਟਾਈਟਲਰ, HKL ਭਗਤ, ਹੋਰ ਵੀ ਜਿਹੜੇ ਜਿਨ੍ਹਾਂ ਦੀ ਪਛਾਣ ਕੀਤੀ ਜਾ ਚੁੱਕੀ, ਸ਼ਨਾਖਤ ਗਵਾਹਾਂ ਵੱਲੋਂ ਖੁਦ ਕੀਤੀ ਜਾ ਚੁੱਕੀ ਹੈ, ਉਹ ਵਾਰ-ਵਾਰ ਦੱਸਦੇ ਰਹੇ ਨੇ ਕਿ ਉਹਨਾਂ ਨੇ ਇਹਨਾਂ ਲੋਕਾਂ ਨੂੰ ਵੇਖਿਆ ਉਹਨਾਂ ਦਿਨਾਂ ਦੌਰਾਨ। ਇਸ ਦੇ ਬਾਵਜੂਦ ਹਾਲੇ ਅਦਾਲਤਾਂ ਵਿੱਚ ਮਾਮਲੇ ਚੱਲ ਰਹੇ ਨੇ, ਇੰਨੇ ਸਾਲਾਂ ਤੋਂ ਚੱਲ ਰਹੇ ਨੇ। ਵਾਰ-ਵਾਰ ਫੋਰੈਂਸਿਕ ਜਾਂਚ ਹੁੰਦੀ ਹੈ, ਕਦੇ ਆਵਾਜ਼ ਦੇ ਸੈਂਪਲ ਦੀ ਗੱਲ ਆਉਂਦੀ ਹੈ, ਕਦੇ ਗਵਾਹਾਂ ਦੀ ਗੱਲ ਆਉਂਦੀ ਹੈ, ਕਦੇ ਕਮੇਟੀਆਂ ਦੀ ਰਿਪੋਰਟ ਦੀ ਗੱਲ ਆਉਂਦੀ ਹੈ ਤੇ ਰਾਹਤ ਮਿਲ ਜਾਂਦੀ ਹੈ। ਟਾਈਟਲਰ ਵਾਲੇ ਮਾਮਲੇ ਵਿੱਚ ਵੀ ਕਈ ਵਾਰ ਰਾਹਤ ਮਿਲੀ, ਹੁਣ ਸੱਜਣ ਕੁਮਾਰ ਨੂੰ ਵੀ ਇੱਕ ਮਾਮਲੇ ਵਿੱਚ ਰਾਹਤ ਮਿਲ ਗਈ ਹੈ। ਉਸ ਦੇ ਨਾਲ ਦੋ ਹੋਰ ਵਿਅਕਤੀ, ਉਹਨਾਂ ਨੂੰ ਵੀ ਇਸੇ ਤਰ੍ਹਾਂ ਰਾਹਤ ਮਿਲੀ ਹੈ। ਸਵਾਲ ਇੱਕ ਵਾਰ ਫਿਰ ਖੜ੍ਹਾ ਹੁੰਦਾ ਹੈ, 1984 ਦੇ ਸਿੱਖ ਵਿਰੋਧੀ ਕਤਲੇਆਮ ਪੀੜਤਾਂ ਨੂੰ ਇਨਸਾਫ ਮਿਲੂਗਾ ਵੀ ਜਾਂ ਕਿੰਨਾ ਸਮਾਂ ਹਾਲੇ ਹੋਰ ਲੱਗੇਗਾ? 4 ਦਹਾਕੇ ਬੀਤ ਚੁੱਕੇ ਨੇ, ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ, 40 ਸਾਲ ਹੋਣ ਵਾਲੇ ਨੇ। ਇੱਕ ਬੜਾ ਲੰਮਾ ਅਰਸਾ ਹੁੰਦਾ ਹੈ 40 ਸਾਲਾਂ ਦਾ। ਉਧਰ ਨੂੰ ਗੱਲ ਵੱਧਦੀ ਜਾ ਰਹੀ ਹੈ ਤੇ ਹਾਲੇ ਤੱਕ ਵੀ ਇਹ ਵੀ ਬੜੀ ਹੈਰਾਨੀ ਦੀ ਗੱਲ ਹੈ, ਦੇਖਣ ਨੂੰ ਵੱਡੀ ਗੱਲ ਨਹੀਂ ਲੱਗਦੀ ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਹਾਲੇ ਵੀ 1984 ਦੇ ਉਸ ਘਟਨਾਕ੍ਰਮ ਨੂੰ ਦੰਗੇ ਹੀ ਕਿਹਾ ਜਾ ਰਿਹਾ, 1984 ਦੇ ਸਿੱਖ ਵਿਰੋਧੀ ਦੰਗੇ, ਜਦਕਿ ਉਹ ਜੋ ਕੁਝ ਵੀ ਹੋਇਆ ਉਹ ਦੰਗੇ ਨਹੀਂ ਸੀ, ਉਹ ਯੋਜਨਾਬੱਧ ਕਤਲੇਆਮ ਸੀ। ਹਾਲੇ ਤੱਕ ਦੰਗਿਆਂ ਤੇ ਕਤਲੇਆਮ ਦਾ ਫਰਕ ਹੀ ਨਹੀਂ ਸਮਝਿਆ ਜਾ ਸਕਿਆ। ਖੁਦ ਸਿੱਖ ਕੌਮ ਦੇ ਆਗੂ ਵੀ, ਕਈ ਵੱਡੇ ਵੱਡੇ ਆਗੂ ਦੰਗੇ ਕਹੀ ਜਾਂਦੇ ਆ 1984 ਦੇ ਦੰਗੇ। ਦੰਗੇ ਹੁੰਦੇ ਆ ਜਦੋਂ ਦੋ ਧਿਰਾਂ ਆਪਸ ਵਿੱਚ ਲੜਦੀਆਂ ਨੇ, ਦੋ ਧਿਰਾਂ ਦਾ ਟਕਰਾਅ ਹੁੰਦਾ ਹੈ, ਦੋ ਧਿਰਾਂ ਵੱਲੋਂ ਸਾੜ ਫੂਕ ਹਿੰਸਾ ਕੀਤੀ ਜਾਂਦੀ ਹੈ। ਪਰ ਇੱਥੇ ਸਿੱਖ ਕੌਮ ਵੱਲੋਂ ਹਿੰਸਾ ਨਹੀਂ ਸੀ ਕੀਤੀ ਜਾ ਰਹੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਚੁਣ ਚੁਣ ਕੇ ਘਰਾਂ ਦੀਆਂ ਨਿਸ਼ਾਨੀਆਂ ਲਾ ਕੇ, ਕਾਰੋਬਾਰੀ ਟਿਕਾਣਿਆਂ ਦਾ, ਦੁਕਾਨਾਂ ਦਾ, ਜਿੱਥੇ ਵੀ ਕੋਈ ਸਿੱਖ ਵਸਦਾ ਸੀ, ਵੋਟਰ ਸੂਚੀਆਂ ਲਿਆ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਕਤਲੋ ਗਾਰਤ ਕੀਤੀ ਜਾ ਰਹੀ ਸੀ।
ਸੋ ਹਾਲੇ ਵੀ ਇਸ ਚੀਜ਼ ਨੂੰ ਦੰਗੇ ਕਿਵੇਂ ਕਿਹਾ ਜਾ ਸਕਦਾ ਹੈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਕਿ ਇਹ ਵਾਰ-ਵਾਰ ਦੰਗੇ ਲਫ਼ਜ਼ ਵਰਤਣਾ ਉਸ ਦਿਨ, ਉਹਨਾਂ ਦਿਨਾਂ ਦੌਰਾਨ ਜੋ ਘਟਨਾਕ੍ਰਮ ਹੋਇਆ, ਜੋ ਦਰਿੰਦਗੀ, ਜੋ ਜ਼ਾਲਮਾਨਾ ਕਾਰਵਾਈਆਂ ਹੋਈਆਂ, ਕੀ ਉਹਨਾਂ ਦੀ ਗੰਭੀਰਤਾ ਨੂੰ ਘਟਾ ਦਿੰਦਾ ਹੈ ਲਫ਼ਜ਼ ਵਾਰ-ਵਾਰ ਦੰਗੇ ਕਹਿਣਾ, ਜਦ ਕਿ ਉਹ ਦੰਗੇ ਨਹੀਂ ਸੀ, ਉਹ ਕਤਲੇਆਮ ਸੀ, ਯੋਜਨਾਬੱਧ ਪ੍ਰੀ ਪਲੈਨਡ ਇੱਕ ਕਤਲੇਆਮ ਸੀ, ਇਹ ਸਾਰੀ ਦੁਨੀਆ ਮੰਨਦੀ ਹੈ। ਦੂਜਾ ਪਹਿਲੂ ਇਹਦਾ ਸਿਆਸਤ ਦਾ ਹੈ ਕਿ ਜਿਹੜੇ ਸਿਆਸੀ ਆਗੂ ਨੇ, ਕੀ ਇਸ ਮਾਮਲੇ ਉੱਤੇ ਸਿਆਸਤ ਹੀ ਕਰਦੇ ਰਹੇ ਨੇ ਹੁਣ ਤਾਈਂ? ਹਰ ਧਿਰ ਵੱਲੋਂ ਸਿੱਖ ਕੌਮ ਦੇ ਨਾਲ ਹਮਦਰਦੀ ਪ੍ਰਗਟਾਈ ਜਾਂਦੀ ਹੈ ਗੱਲਾਂ ਵਿੱਚ, ਬਿਆਨਾਂ ਵਿੱਚ, ਤੇ ਜਦੋਂ ਇਨਸਾਫ ਦੇਣ ਦੀ ਵਾਰੀ ਆਉਂਦੀ ਹੈ ਉਦੋਂ ਸਿਆਸੀ ਪਾਰਟੀਆਂ ਦੀ ਇਹ ਗਰਮਜੋਸ਼ੀ ਤੇ ਅਪਣੱਤ ਕਿੱਥੇ ਚਲੀ ਜਾਂਦੀ ਹੈ, ਇਹ ਵੀ ਇੱਕ ਸੋਚਣ ਵਾਲਾ ਵਿਸ਼ਾ ਹੈ। ਲਗਾਤਾਰ ਆਪਾਂ ਵੇਖਦੇ ਹਾਂ ਕਿ SIT ਬਣਦੀ ਹੈ, SIT ਬਣਾਉਣ ਲੱਗਿਆਂ ਵੀ ਕਾਫੀ ਗੱਲਬਾਤ ਮੀਡੀਆ ਵਿੱਚ ਆਉਂਦੀ ਹੈ, ਇਨਸਾਫ ਦਿਵਾਉਣ ਸੰਬੰਧੀ ਵੀ ਕਾਫੀ ਗੱਲ ਹੁੰਦੀ ਹੈ, ਦਾਅਵੇ ਕੀਤੇ ਜਾਂਦੇ ਨੇ ਕਿ ਇਨਸਾਫ ਹੋਊਗਾ, ਗੱਲ ਅੱਗੇ ਤੁਰੂਗੀ, ਪਰ ਹੁਣ ਇਹ ਤਾਜ਼ਾ ਮਾਮਲੇ 'ਚ ਇੱਕ ਵਾਰ ਫਿਰ ਸਪਸ਼ਟ ਹੋ ਗਿਆ ਕਿ ਜਿਵੇਂ ਕਿ ਆਮ ਹੁੰਦਾ ਹੈ ਅਦਾਲਤੀ ਕਾਰਵਾਈ ਵਿੱਚ, ਲੰਮੇ ਅਰਸੇ ਬਾਅਦ ਮਾਮਲੇ ਦੀ ਗੰਭੀਰਤਾ ਜਿਹੜੀ ਆ ਘਟਦੀ ਜਾਂਦੀ ਹੈ। ਇੰਨਾ ਲੰਮਾ ਸਮਾਂ ਕੇਸ ਅਦਾਲਤਾਂ ਵਿੱਚ ਚੱਲਦੇ ਨੇ, ਜਾਂਚ ਚੱਲਦੀ ਹੈ, ਸਬੂਤ, ਹਰ ਪ੍ਰਕਿਰਿਆ ਚੱਲਦੀ ਰਹਿੰਦੀ ਹੈ ਕਿ ਮਾਮਲੇ ਦੀ ਗੰਭੀਰਤਾ ਦੇ ਉੱਪਰ ਅਸਰ ਪੈਂਦਾ ਹੈ। ਇਹ ਚੀਜ਼ ਮਾਨਸਿਕਤਾ ਪੱਖੋਂ, ਸਾਈਕੋਲੋਜੀ ਪੱਖੋਂ ਵੀ ਸਮਝੀ ਜਾ ਸਕਦੀ ਹੈ ਤੇ ਸਮਝਣੀ ਬਣਦੀ ਵੀ ਹੈ। ਹੁਣ ਅੱਗੇ ਕਾਰਵਾਈ ਚਲਾਉਣ ਦੀ ਗੱਲ ਕਹੀ ਗਈ ਹੈ delhi ਕਮੇਟੀ ਵੱਲੋਂ, delhi ਕਮੇਟੀ ਦੇ ਆਗੂਆਂ ਵੱਲੋਂ, ਤੇ ਜ਼ਰੂਰੀ ਵੀ ਹੈ ਚੀਜ਼ ਕਿ ਇਸ ਫੈਸਲੇ ਨੂੰ ਜਲਦ ਤੋਂ ਜਲਦ ਚੁਣੌਤੀ ਦਿੱਤੀ ਜਾਵੇ ਤਾਂ ਕਿ ਕਤਲੇਆਮ ਦੇ ਪੀੜਤ ਜੋ ਪਿਛਲੇ 39 ਸਾਲਾਂ ਤੋਂ ਜੋ ਦਰਦ ਹੰਢਾ ਰਹੇ ਨੇ, ਉਹਨਾਂ ਦੇ ਦਰਦ ਵਿੱਚ ਹੋਰ ਵਾਧਾ ਨਾ ਹੋਵੇ। ਬਹੁਤ ਸਾਰੇ ਕਤਲੇਆਮ ਪੀੜਤ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ ਇਹਨਾਂ ਸਮਿਆਂ ਦੌਰਾਨ। ਕਿੰਨੇ ਪਰਿਵਾਰ, ਕਿੰਨੇ ਉਸ ਦੁੱਖ ਦੇ ਪੀੜਤ ਲੋਕ ਇਨਸਾਫ ਉਡੀਕਦੇ ਉਡੀਕਦੇ ਦੁਨੀਆ ਤੋਂ ਚਲੇ ਗਏ। ਸੋ ਹੁਣ ਜੋ ਲੜਾਈ ਲੜ ਰਹੇ ਨੇ ਲੋਕ, ਉਹਨਾਂ ਦੀ ਖਾਤਰ ਬੜਾ ਜ਼ਰੂਰੀ ਹੈ ਕਿ ਇਸ ਫੈਸਲੇ ਨੂੰ ਇਹਦੀ ਨਜ਼ਰਸਾਨੀ ਕੀਤੀ ਜਾਵੇ, ਕਿੱਥੇ ਕਮੀ ਰਹਿ ਰਹੀ ਹੈ ਜਾਂਚ ਵਿੱਚ ਜਾਂ ਅਦਾਲਤ ਦੇ ਮੂਹਰੇ ਤੱਥ ਰੱਖਣ ਵਿੱਚ ਜਾਂ ਦਲੀਲ ਦੇਣ ਵਿੱਚ, ਉਸ ਦਾ ਇੱਕ ਪੱਕਾ ਧਿਆਨ ਰੱਖ ਕੇ, ਨਿਸ਼ਾਨਦੇਹੀ ਕਰਕੇ ਚੰਗੇ ਤਰੀਕੇ ਨਾਲ ਇਸ ਮੁੱਦੇ ਉੱਤੇ ਦਲੀਲ ਭਰਪੂਰ ਗੱਲ ਰੱਖੀ ਜਾਣੀ ਜ਼ਰੂਰੀ ਹੈ ਤੇ ਗਵਾਹਾਂ ਦੀ ਸੁਰੱਖਿਆ ਵੀ ਜਿਹੜੀ ਆ ਉਹ ਯਕੀਨੀ ਬਣਾਈ ਜਾਣੀ ਚਾਹੀਦੀ ਹੈ।
ਸੋ ਬੜਾ ਇੱਕ ਸੰਗੀਨ ਮਾਮਲਾ ਹੈ 1984 ਦੇ ਸਿੱਖ ਵਿਰੋਧੀ ਕਤਲੇਆਮ ਦਾ, ਇਹਦਾ ਸਾਰਾ ਘਟਨਾਕ੍ਰਮ ਤੇ ਇਹਦੇ ਵਿੱਚ ਸਿਆਸਤ ਤੇ ਸਿਆਸੀ ਆਗੂਆਂ ਦਾ ਕਿਹੋ ਜਿਹਾ ਵਤੀਰਾ ਸਾਹਮਣੇ ਆਉਂਦਾ, ਉਹਦੇ ਸੰਬੰਧੀ ਵੀ ਚਰਚਾ ਕਰਨੀ ਬਣਦੀ ਹੈ, ਕਿਉਂਕਿ ਸਿਆਸੀ ਮਾਹੌਲ ਵਿੱਚ ਵੀ ਇਹ ਜਿਹੜਾ ਮੁੱਦਾ ਹਮੇਸ਼ਾ ਚਰਚਾ ਦਾ ਵਿਸ਼ਾ ਬਣਦਾ ਹੈ। ਇਹ ਸੀ ਅੱਜ ਦੀ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ, ਨਵੇਂ ਵਿਸ਼ੇ, ਨਵੀਂ ਜਾਣਕਾਰੀ ਤੁਹਾਡੇ ਲਈ ਪੇਸ਼ ਕਰਾਂਗੇ। ਤੁਸੀਂ ਇਸੇ ਤਰ੍ਹਾਂ ਵੇਖਦੇ ਰਹੋ THE PUNJAB TALKS. ਤਾਜ਼ਾ ਤਰੀਨ ਖਬਰਾਂ, ਜਾਣਕਾਰੀ ਭਰਪੂਰ ਅਪਡੇਟਸ ਅਤੇ ਮਿਆਰੀ ਵਿਸ਼ਲੇਸ਼ਣ ਲਈ THE PUNJAB TALKS ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸਾਰੀ ਜਾਣਕਾਰੀ ਨਾਲੋਂ ਨਾਲ ਹਾਸਲ ਕਰਨ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਅਤੇ YouTube channel ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਹਰ ਜਾਣਕਾਰੀ ਤੁਹਾਡੇ ਤੱਕ ਬਿਨਾਂ ਦੇਰੀ ਦੇ ਪਹੁੰਚਦੀ ਹੋਵੇ। ਅੱਜ ਦੇ ਇਸ ਵਿਸ਼ੇ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖ ਕੇ ਭੇਜੋ। YouTube ਅਤੇ Facebook ਜ਼ਰੀਏ ਤੁਸੀਂ ਕਮੈਂਟਸ ਰਾਹੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਵੇਖਦੇ ਰਹੋ THE PUNJAB TALKS. ਬਹੁਤ ਬਹੁਤ ਧੰਨਵਾਦ।